ਇੱਥੋਂ ਤੱਕ ਸਿਆਸਤ ਗਿਰ ਗਈ ਕਿ ਇੰਨਾ ਜਲੀਲ ਕੀਤਾ ਗਿਆ, ਮੁੱਖ ਮੰਤਰੀ ਤੋਂ ਮਾਫੀ ਮੰਗ, ਮੁੱਖ ਮੰਤਰੀ ਤੋਂ ਮਾਫੀ ਮੰਗ। ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਤੈਨੂੰ ਭਗਤ ਸਿੰਘ ਵਾਲੀ ਪੱਗ ਲਾਹ ਦੇਣੀ ਚਾਹੀਦੀ ਹੈ।
ਭਾਨੇ ਦੀਆਂ ਦੋਨੇ ਭੈਣਾਂ ਤੇ, ਬਾਪੂ ਤੇ, ਭਰਾ ਤੇ, ਮੇਰੇ ਤੇ, ਸਾਰੇ ਹੋਰ ਵੱਖ-ਵੱਖ ਜਿਹੜੇ ਯੂਟਿਊਬਾਂ ਚਲਾਉਂਦੇ ਆ ਉਹਨਾਂ ਤੇ 18 ਬੰਦਿਆਂ ਦੇ ਮੁਕੱਦਮਾ ਦਰਜ ਸੀ, ਉਹ ਮੁਕੱਦਮਾ ਵੀ ਇਹਨਾਂ ਨੇ ਖਾਰਜ ਕਰ ਦਿੱਤਾ ਹੈ।
ਇਸ ਤੋਂ ਬਾਅਦ ਮੈਂ ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਬੋਲਿਆ, ਮੇਰੀਆਂ ਭੈਣਾਂ, ਮੇਰਾ ਪਰਿਵਾਰ, ਮੇਰੇ ਨਾਲ ਕੁਝ ਵੀ ਇਹ ਬੰਦਾ ਕਰਵਾ ਸਕਦਾ। ਮੈਂ ਤੁਹਾਨੂੰ ਗੱਲ ਇੱਥੇ ਤੱਕ ਸਿਆਸਤ ਗਿਰੀ ਪਿਆ, ਮੇਰੀ ਜੇ ਮੌਤ ਹੁੰਦੀ ਹੈ, ਮੇਰੀ ਮੌਤ ਦਾ ਜ਼ਿੰਮੇਵਾਰ ਇਹ ਸਰਕਾਰ।
ਕਿ ਸਾਡੇ ਕੋਲ ਲਿਖਤੀ ਰੂਪ ਦੇ ਵਿੱਚ ਇਹ ਸਾਰੀਆਂ ਰਿਪੋਰਟਾਂ ਜਿਹੜੀਆਂ ਉਹ ਆ ਚੁੱਕੀਆਂ ਨੇ।
ਭਾਨਾ ਸਿੱਧੂ ਦੀਆਂ ਭੈਣਾਂ ਤੇ ਕੀਤੇ ਪਰਚੇ ਪੁਲਿਸ ਨੇ ਰੱਦ ਕਰ ਦਿੱਤੇ ਨੇ। ਜੀ ਹਾਂ, ਭਾਨਾ ਸਿੱਧੂ ਦੀ ਰਿਹਾਈ ਹੁੰਦਿਆਂ ਹੀ ਭਾਨਾ ਸਿੱਧੂ ਤੇ ਪਾਏ ਤਮਾਮ ਪਰਚੇ ਅਤੇ ਉਸ ਦੀਆਂ ਭੈਣਾਂ ਤੇ ਪਾਏ ਪਰਚਿਆਂ ਨੂੰ ਰੱਦ ਕਰ ਦਿੱਤਾ ਗਿਆ। ਹਾਲਾਂਕਿ ਰਿਹਾਈ ਤੋਂ ਬਾਅਦ ਭਾਨਾ ਸਿੱਧੂ ਨੇ ਪੰਜਾਬ ਸਰਕਾਰ ਤੇ ਮੁੜ ਤੋਂ ਤਿੱਖਾ ਹਮਲਾ ਬੋਲਿਆ ਅਤੇ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਜਾਨ ਨੂੰ ਖਤਰਾ ਦੱਸਿਆ। ਭਾਨਾ ਸਿੱਧੂ ਨੇ ਇਲਜ਼ਾਮ ਲਗਾਇਆ ਕਿ ਪੁਲਿਸ ਵੱਲੋਂ ਵਾਰ-ਵਾਰ ਉਸ ਨੂੰ ਮੁੱਖ ਮੰਤਰੀ ਤੋਂ ਮੁਆਫੀ ਮੰਗਣ ਲਈ ਦਬਾਅ ਪਾਇਆ ਗਿਆ ਅਤੇ ਅਜਿਹਾ ਨਾ ਕਰਨ ਦੀ ਸੂਰਤ 'ਚ ਪਰਚਿਆਂ 'ਚ ਨਾਮ ਪਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ। ਭਾਨੇ ਦਾ ਇਲਜ਼ਾਮ ਹੈ ਕਿ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਕਦੇ ਵੀ ਮਰਵਾਇਆ ਜਾ ਸਕਦਾ ਹੈ।
ਇੱਥੋਂ ਤੱਕ ਸਿਆਸਤ ਗਿਰ ਗਈ ਕਿ ਇੰਨਾ ਜਲੀਲ ਕੀਤਾ ਗਿਆ, ਮੁੱਖ ਮੰਤਰੀ ਤੋਂ ਮਾਫੀ ਮੰਗ, ਮੁੱਖ ਮੰਤਰੀ ਤੋਂ ਮਾਫੀ ਮੰਗ। ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਤੈਨੂੰ ਭਗਤ ਸਿੰਘ ਵਾਲੀ ਪੱਗ ਲਾਹ ਦੇਣੀ ਚਾਹੀਦੀ ਹੈ ਵੀ ਝੂਠ ਬੋਲ ਕੇ ਤੂੰ ਭਗਤ ਸਿੰਘ ਵਾਲੀ ਪੱਗ ਦੇ ਡਰਾਮੇ ਕਰਦਾ। 8 ਵਜੇ ਤੋਂ ਬਾਅਦ ਜੋ ਤੂੰ ਕੁਝ ਕਰਦਾ ਸ਼ਰਾਬ ਪੀ ਕੇ, ਉਹ ਤੇਰੇ ਵਰਗਾ ਕੋਈ ਸਿਆਸਤਗਿਰੀ, ਕੋਈ ਸਿਆਸਤ ਨਹੀਂ ਕਰਦਾ। ਮੈਨੂੰ ਇੱਕ ਵੀ ਗੱਲ ਦੱਸੇ, ਮੇਰੇ ਨਾਲ ਸੀਐਮ ਬੈਠੇ ਬਰਾਬਰ, ਮੇਰੀ ਗੱਲ ਦਾ ਜਵਾਬ ਦੇ ਕੇ ਦਿਖਾ ਦਿਓ। ਅਸੀਂ ਅੱਜ ਤੱਕ, ਮੈਨੂੰ ਇੱਕ ਗੱਲ ਦੱਸੋ, ਮੈਂ ਸਾਰੀਆਂ ਪਾਰਟੀਆਂ ਦੇ ਖਿਲਾਫ ਬੋਲਿਆ, ਇਦੋਂ ਸਿਆਸਤ ਹੋਰ ਕਿਹੜੀ ਡਿੱਗੂ ਹੋਰ? ਇਹਨਾਂ ਨੂੰ ਤਾਂ ਕਿਸੇ ਨੇ ਇਹੋ ਜਿਹਾ ਤਾਂ ਕਿਸੇ ਨੇ ਨਹੀਂ ਹਾਲਾਤ ਕੀਤੇ ਜੋ ਇਹਨੇ ਕੀਤੇ ਨੇ ਮੇਰੇ ਨਾਲ। ਮੈਂ ਕੱਲੇ ਕੱਲੇ ਜਾ ਕੇ ਮੋਢੇ ਤੇ ਹੱਥ ਧਰ ਦੂੰ ਵੀ ਆਹ ਸੀਗਾ, ਇਹਨੇ ਐਵੇਂ ਮੈਨੂੰ ਨੰਗਾ ਕੀਤਾ, ਇਹਨੇ ਐਂ ਕੀਤਾ, ਇਹਨੇ ਐਂ ਕੀਤਾ। ਜੋ ਮੇਰੀ ਗੱਲ ਦਾ ਜਵਾਬ ਜੇ ਸਾਰਾ ਮੀਡੀਆ ਮੇਰੇ ਨਾਲ ਜਾਊ, ਇਸ ਤੋਂ ਬਾਅਦ ਮੇਰੇ ਨਾਲ ਕੀ ਹੋਣ ਵਾਲਾ? ਜਿਹੜੀ ਅੱਜ ਮੈਂ ਗੱਲ ਬੇਬਾਕੀ ਨਾਲ ਬੋਲੀ ਹੈ, ਇਸ ਤੋਂ ਬਾਅਦ ਮੈਂ ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਬੋਲਿਆ, ਮੇਰੀਆਂ ਭੈਣਾਂ, ਮੇਰਾ ਪਰਿਵਾਰ, ਮੇਰੇ ਨਾਲ ਕੁਝ ਵੀ ਇਹ ਬੰਦਾ ਕਰਵਾ ਸਕਦਾ। ਮੈਂ ਤੁਹਾਨੂੰ ਗੱਲ ਇੱਥੇ ਤੱਕ ਸਿਆਸਤ ਗਿਰੀ ਪਿਆ, ਮੇਰੀ ਜੇ ਮੌਤ ਹੁੰਦੀ ਹੈ, ਮੇਰੀ ਮੌਤ ਦਾ ਜ਼ਿੰਮੇਵਾਰ ਇਹ ਸਰਕਾਰ ਹੋਊ। ਮੇਰੀ ਅੱਜ ਤੋਂ ਬਾਅਦ, ਕਿਉਂਕਿ ਪ੍ਰਧਾਨ ਸਾਹਿਬ, ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸ ਨਹੀਂ ਸਕਦਾ ਇੱਥੋਂ ਤੱਕ। ਇਸ ਤੋਂ ਪਹਿਲਾਂ ਕੀ ਹੋਇਆ, ਸੁਣਨ ਵਾਲੀ ਗੱਲ ਆ। ਇਸ ਤੋਂ ਪਹਿਲਾਂ ਪਟਿਆਲੇ ਬੁਲਾ ਲਿਆ, ਕਹਿੰਦੇ ਤੇਰੇ ਤੇ ਦੋ ਪਰਚੇ ਪਏ ਨੇਗੇ। ਇਹ ਗੱਲ ਜੇ ਮੈਂ ਨਾ ਅੱਜ ਲੋਕਾਂ ਨੂੰ ਦੱਸੀ ਨਾ, ਤਾਂ ਇਹ ਲੋਕਾਂ ਨੇ ਗੱਲ ਬੋਲਣੀ। ਦੋ ਘਟਨਾਵਾਂ ਪਟਿਆਲੇ ਦੇ ਵਿੱਚ ਹੋਈਆਂ ਪਈਆਂ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾਣ ਕੇ ਕਹਿਣਾ, ਮੈਂ ਹਾਜ਼ਰ ਨਾਜ਼ਰ ਰੱਖ ਕੇ ਉਸ ਨੂੰ ਕਹਿਣਾ, ਮੈਂ ਨਿਤਨੇਮ ਦਾ ਧਾਰਨੀ ਹਾਂ। ਕਹਿੰਦਾ ਦੋਨੇ ਜਿਹੜੀਆਂ ਘਟਨਾਵਾਂ ਪਟਿਆਲੇ ਦੇ ਵਿੱਚ ਹੋਈਆਂ ਪਈਆਂ ਨੇ, ਇਹ ਘਟਨਾਵਾਂ ਦੇ ਵਿੱਚ ਤੂੰ ਸਰਕਾਰ ਦੇ ਖਿਲਾਫ ਬੋਲਾ, ਘਟਨਾਵਾਂ ਕਿਸੇ ਨੇ ਕਰੀਆਂ, ਅੱਗ ਕਿਤੇ ਲੱਗੀ ਪਈ ਆ, ਘਟਨਾਵਾਂ ਹੋਰ ਕਿਤੇ ਵਾਪਰੀ ਪਈ ਆ, ਇਹਨਾਂ ਦੋਨਾਂ ਪਰਚਿਆਂ ਦੇ ਵਿੱਚ ਤੇਰਾ ਨਾਂ ਪਾ ਸਕਦੇ ਆ। ਇਹੋ ਜਿਹਾ ਕੁਝ ਕਰਨਗੇ? ਮੈਂ ਗੱਲ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਪੁਲਿਸ ਨੂੰ ਆਪਾਂ ਕਹਿੰਦੇ ਪੁਲਿਸ ਆ ਨਾ, ਪੁਲਿਸ ਨੂੰ ਇੰਨਾ ਵਰਤਿਆ ਜਾਂਦਾ ਹੈ। ਪੁਲਿਸ ਯਾਰ ਕਰੇ ਤਾਂ ਕਰੇ ਕੀ, ਅਫਸਰ ਕਰਨ ਤਾਂ ਕਰਨ ਕੀ ਆ, ਅਫਸਰ ਕੀ ਕਰਨਾ? ਅਫਸਰਾਂ ਨੂੰ ਐ ਵਰਤਿਆ ਜਾਂਦਾ ਪੂਰਾ ਧਰ ਕੇ ਆ।
ਸਿਆਸਤ ਕਿੱਧਰ ਨੂੰ ਜਾ ਰਹੀ ਹੈ, ਕਿੱਧਰ ਨੂੰ ਜਾ ਰਿਹਾ ਹੈ ਕੁਛ? ਮੈਨੂੰ ਇੱਕ ਵੀ ਗੱਲ ਦੱਸੋ, ਅਸੀਂ ਬੋਲਦੇ ਹਾਂ, ਸਾਡੇ ਮੁੱਦੇ ਕੀ ਨੇਗੇ? ਅਸੀਂ ਇਹ ਗੱਲ ਬੋਲਦੇ ਹਾਂ ਵੀ ਭਾਈ ਜੋ ਪਹਿਲਾਂ ਤਾਂ ਵਾਅਦੇ ਕੀਤੇ ਸੀ ਉਹ ਵਾਅਦੇ ਦਿਖਾ ਦੇ ਸਾਨੂੰ ਪੂਰੇ ਕਰ। ਅੱਜ ਥਾਂ ਥਾਂ ਤੇ ਬੋਰਡ ਚੜਾ ਕੇ ਲਾਤੇ, ਜੋ ਗੱਲਾਂ ਕੀਤੀਆਂ ਸੀ ਪੰਜਾਬ ਦੇ ਲੋਕਾਂ ਦੇ ਨਾਲ, ਮੈਨੂੰ ਦਿਖਾਓ ਵੀ ਇੱਕ ਵੀ ਵਾਅਦੇ ਤੇ ਕਿਸੇ ਪੂਰਾ ਉਤਰਿਆ। ਇਹ ਸਾਡੇ ਜਿਹੜੇ ਮੁੱਦੇ ਨੇ, ਅਸੀਂ ਰੋਜ਼ ਇਹ ਮੁੱਦਿਆਂ ਤੇ ਘੇਰਦੇ ਹਾਂ। ਦੂਜੀ ਗੱਲ ਪਤਾ ਕੀ ਹੈ, ਇਹ ਸਾਡੇ ਤੇ ਹੀ ਚੜ੍ਹ ਕੇ ਕਿਉਂ ਆ ਗਿਆ? ਦੇਖੋ, ਸਾਰੇ ਪੋਲੀਟੀਕਲ ਬੰਦੇ ਚੋਰ ਨੇਗੇ। ਸਾਡੀ ਕਿਤੇ ਵੀ, ਮੈਂ ਗੱਲ ਕਹਿਣਾ ਚਾਹੁੰਦਾ, ਅੱਜ ਮੀਡੀਆ ਬੈਠਾ, ਨਗਰ ਖੜਾ, ਸਾਡੀ ਕਿਤੇ ਵੀ ਕੋਈ ਖਾਮੀ ਕੱਢ ਕੇ ਦਿਖਾ ਦਿਓ। ਸਿਆਸਤਦਾਨ ਥਾਂ ਥਾਂ ਤੇ ਝੂਠੇ ਨੇਗੇ। ਸਾਰਿਆਂ ਨੇ, ਜਿਹੜੇ ਪਹਿਲਾਂ ਵਾਲੇ ਪੋਲੀਟੀਕਲ ਬੰਦੇ ਨੇਗੇ, ਸਾਰਿਆਂ ਨੇ ਪੰਜਾਬ ਦੇ ਨਾਲ ਠੱਗੀਆਂ ਮਾਰੀਆਂ ਹੋਈਆਂ ਨੇ, ਪੰਜਾਬ ਨੂੰ ਲੁੱਟ ਕੇ ਖਾ ਗਏ। ਉਹ ਬੰਦੇ ਨਹੀਂ ਇਹਦੇ ਮੂਹਰੇ ਬੋਲ ਸਕਦੇ। ਜਦੋਂ ਪਹਿਲਾਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀਗਾ, ਜਦੋਂ ਤੋਂ ਮੇਰੇ ਤੇ ਪਹਿਲਾਂ ਬਰਨਾਲੇ ਵਾਲਾ ਪਰਚਾ ਪਿਆ ਸੀ, ਮੈਂ ਉਦੋਂ ਗੱਲ ਕਹੀ ਸੀਗੀ ਵੀ ਤੇਰੇ ਨਾਲ ਚੱਲੇ ਹੋਏ ਕਾਰਤੂਸ ਨਹੀਂ ਖੇਡ ਸਕਦੇ, ਤੇਰੇ ਨਾਲ ਆ ਪੰਜਾਬ ਦੇ ਗੁਰੂ ਗੋਬਿੰਦ ਸਿੰਘ ਦੇ ਵਾਰਸ, ਉਹ ਤੇਰੇ ਨਾਲ ਜਿਹੜੀ ਤੈਨੂੰ ਜਵਾਬ ਦੇਣੇ ਕਿ ਤੂੰ ਉਹਨਾਂ ਦੇ ਨਾਲ ਆ ਕੇ ਡਿਬੇਟ ਕਰਕੇ ਦਿਖਾ। ਉਹਨਾਂ ਦੇ ਸਾਡੀ ਕੱਲੀ ਕੱਲੀ ਗੱਲ ਦਾ ਜਵਾਬ ਦੇ ਕੇ ਦਿਖਾ। ਉਹਨਾਂ ਨੂੰ ਇਹ ਕੱਖ ਗੌਲਦੇ ਨਹੀਂ ਪੰਜਾਬ ਦਾ ਸੀਐਮ, ਜਿਹੜੇ ਪਹਿਲਾਂ ਵਾਲੇ ਜਿਹੜੇ ਜਿੰਨੇ ਵੀ ਪੋਲੀਟੀਕਲ ਬੰਦੇ ਨੇ। ਮੈਂ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਜਥੇਬੰਦੀਆਂ ਦੇ ਮੈਂ ਗੱਲ ਕਹਿਣਾ ਚਾਹੁੰਦਾ ਆਗੂਆਂ ਦੇ ਉੱਪਰ ਬਹੁਤ ਕਿੰਤੂ ਪਰੰਤੂ ਹੁੰਦੀ ਹੈ। ਕਿੰਤੂ ਪਰੰਤੂ ਕੌਣ ਕਰਨ ਵਾਲੇ ਕੌਣ ਨੇਗੇ? ਪੰਜਾਬ ਦੇ ਰਾਜਨੀਤਿਕ ਬੰਦੇ ਨੇਗੇ। ਇਹ ਜਿਹੜੇ ਆਗੂਆਂ ਤੇ ਆ ਬੈਠੇ ਨੇ, ਫੂਲ ਜੀ ਬੈਠੇ ਨੇਗੇ, ਆਪਣਾ ਡੱਲੇਵਾਲ ਸਾਹਿਬ ਚਲੇ ਗਏ, ਇਹ ਰਾਜਨੀਤਿਕ ਬੰਦੇ ਇੱਕ ਪ੍ਰੋਪੋਗੰਡਾ ਖੜਾ ਕਰਦੇ ਨੇ ਨਾ, ਆਗੂਆਂ ਨੂੰ ਬਦਨਾਮ ਕਰਦੇ ਨੇ, ਇਹ ਸਾਡੇ ਬਜ਼ੁਰਗਾਂ ਨੂੰ ਬਦਨਾਮ ਕਰਦੇ ਨੇ। ਇਹਨਾਂ ਨੇ ਮੋਦੀ ਦੀ ਧੌਣ ਚੋਂ ਕਿੱਲਾ ਕੱਢਤਾ, ਹੁਣ ਫੇਰ ਜਿਹੜੀ ਸੈਂਟਰ ਸਰਕਾਰ ਝੁਕਾਈ ਹੋਈ ਹੈ, ਇਹਨਾਂ ਨੂੰ ਇਹ ਬਹੁਤ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ। ਮੈਂ ਨਾ ਆਗੂਆਂ ਦਾ, ਕਿਸਾਨ ਆਗੂਆਂ ਦਾ, ਸਰਜੀਤ ਫੂਲ ਜੀ ਬੈਠੇ ਨੇਗੇ, ਡੱਲੇਵਾਲ ਬੈਠਾ, ਡਕੌਂਦਾ ਜਥੇਬੰਦੀ ਆ, ਕਾਦੀਆਂ ਜਥੇਬੰਦੀ ਆ, ਲੌਂਗੋਵਾਲ ਜਥੇਬੰਦੀ ਆ, ਮੈਂ ਕਹਿੰਦਾ ਜਿੰਨੀਆਂ ਵੀ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ, ਜਿੰਨੀਆਂ ਵੀ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਮਜ਼ਦੂਰ ਜਥੇਬੰਦੀਆਂ ਦਾ ਧੰਨਵਾਦ ਕਰਦਾ, ਮੈਂ ਸਿੱਖ ਜਥੇਬੰਦੀਆਂ ਦਾ ਧੰਨਵਾਦ ਕਰਦਾ। ਉਸ ਪੰਜਾਬ ਦੇ ਇਕੱਲੇ ਇਕੱਲੇ ਲੋਕ ਦਾ, ਮਾਵਾਂ ਦਾ, ਭੈਣਾਂ ਦਾ, ਨੌਜਵਾਨਾਂ ਦਾ, ਬਾਹਰਲੇ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਦਾ, ਮਜ਼ਦੂਰਾਂ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਲੜਾਈ ਜਿਹੜੀ ਕਿ ਮੇਰੇ ਹੱਕ ਦੇ ਵਿੱਚ ਲੜੀ ਤੇ ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਾਇਆ। ਨਹੀਂ ਮੇਰੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ ਕੋਈ ਆਸ ਨਹੀਂ। ਮੈਂ ਸਾਫ਼ ਇਹ ਗੱਲ ਕਹਿਣਾ, ਕੋਈ ਆਸ ਨਹੀਂ ਸੀ ਮੇਰੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ, ਜੇ ਸਾਡੇ ਆਗੂ ਨਾਲ।
ਇਸ ਨਾਲ ਹੀ ਭਾਨਾ ਸਿੱਧੂ ਨੇ ਕਿਹਾ ਕਿ ਪੁਲਿਸ ਉਸ ਉੱਪਰ ਹੋਰ ਪਰਚੇ ਪਾਉਣ ਦੀਆਂ ਤਿਆਰੀਆਂ ਕਰ ਰਹੀ ਹੈ। ਭਾਨਾ ਸਿੱਧੂ ਦਾ ਦਾਅਵਾ ਹੈ ਕਿ ਉਸ ਨੂੰ ਇਹ ਕਿਹਾ ਗਿਆ ਕਿ ਜੇਕਰ ਉਹ ਬਾਹਰ ਜਾ ਕੇ ਸਰਕਾਰ ਖਿਲਾਫ ਬੋਲਦਾ ਹੈ ਤਾਂ ਉਸ ਉੱਪਰ ਹੋਰ ਪਰਚੇ ਪਾਏ ਜਾਣਗੇ। ਭਾਨਾ ਸਿੱਧੂ ਨੇ ਇਹ ਵੀ ਕਿਹਾ ਹੈ ਕਿ ਉਸ ਉੱਪਰ ਹੁੰਦੇ ਤਸ਼ੱਦਦ ਦੀ ਵੀਡੀਓ ਬਕਾਇਦਾ ਮੁੱਖ ਮੰਤਰੀ ਨੂੰ ਕਾਲ ਕਰਕੇ ਦਿਖਾਈ ਜਾਂਦੀ ਸੀ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪਰਚੇ ਜਿਹੜੀਆਂ ਦਰਖਾਸਤਾਂ ਤਿਆਰ ਕਰੀ ਖੜਾ। ਇੱਥੋਂ ਤੱਕ ਕਿ ਗੱਲ ਕਹੀ ਕਿ ਇੱਥੋਂ ਤੱਕ ਸੀਐਮ ਗਿਰ ਗਿਆ ਵੀ ਜੇ ਤੂੰ ਬਾਹਰ ਜਾ ਕੇ ਬੋਲਿਆ, ਆਹ ਗੱਲ ਨੋਟ ਕਰ ਲਓ, ਜੇ ਤੂੰ ਬਾਹਰ ਜਾ ਕੇ ਬੋਲਿਆ, ਜਿਹੜਾ ਹੋਰ ਜਿਹੜੇ ਪਰਚੇ ਨੇ ਉਹ ਤੇਰੇ ਤੇ ਪਾਉਂਗਾ। ਦੱਸੋ ਬਾਈ ਕੋਈ, ਜੇ ਮੈਂ ਇੱਥੇ ਚੁੱਪ ਕਰ ਗਿਆ, ਕੌਣ ਪੰਜਾਬ ਦਾ ਨੌਜਵਾਨ ਬੋਲੂ, ਕੌਣ ਲੋਕ ਬੋਲਣਗੇ?
ਇਸ ਕਰਕੇ ਮੈਂ ਹੁਣ ਧੰਨਵਾਦ ਕਰਦਾ ਤੇ ਇਹਨਾਂ ਜਥੇਬੰਦੀਆਂ ਦਾ। ਇੱਥੋਂ ਤੱਕ ਜਿਹੜੀ ਸਿਆਸਤ ਸੀਐਮ ਪੰਜਾਬ ਦਾ ਗਿਰ ਚੁੱਕਿਆ, ਇਹਨੂੰ ਕੋਈ ਹੱਕ ਨਹੀਂਗਾ ਕਿ ਭਗਤ ਸਿੰਘ ਵਾਲੀ ਪੱਗ ਬੰਨ੍ਹ ਕੇ ਭਗਤ ਸਿੰਘ ਦੇ ਨਾਂ ਤੇ ਜਿਹੜੇ ਝੂਠੀਆਂ ਗੱਲਾਂ ਕਰੇ, ਝੂਠਿਆ ਐਵੇਂ ਭਗਤ ਸਿੰਘ ਬਣਿਆ ਫਿਰਦਾ। ਭਗਵੰਤ ਮਾਨ, ਤੇਰੇ ਤੋਂ ਕਦੇ ਸਿਆਸਤ ਨਹੀਂ, ਤੇਰੇ ਤੋਂ ਕੋਈ ਮੈਂ ਕਹਿਣਾ ਗਿਰ ਨਹੀਂ ਸਕਦਾ। ਇੱਥੋਂ ਤੱਕ ਕਰਕੇ ਜਿਹੜੇ ਦਿੱਲੀ ਦੀ ਰਾਜਨੀਤੀ ਉਹ ਇੰਨਾ ਉਹਨਾਂ ਨੇ ਡਰਾਇਆ ਧਮਕਾਇਆ, ਜੋ ਕੁਝ ਮੇਰੇ ਨਾਲ ਕੀਤਾ, ਇਹ ਪਰਮਾਤਮਾ ਕਿਸੇ ਦੇ ਨਾਲ ਇਹੋ ਜਿਹਾ ਕੋਈ ਘਟਨਾ ਨਾ ਹੋਵੇ। ਧੰਨਵਾਦ।
ਭਾਨਾ ਜੀ, ਤੁਹਾਡੇ ਨਾਲ ਜੋ ਵੀਡੀਓ ਦੀ ਗੱਲ ਕੀਤੀ ਜਾ ਰਹੀ ਹੈ ਵੀ ਮੁੱਖ ਮੰਤਰੀ ਦੇ ਵੱਲੋਂ ਵੀਡੀਓ ਕਰਕੇ ਤੁਹਾਡੀ ਹਾਲਤ ਦੇਖੀ ਸੀ, ਸੱਚ ਹੈ ਜੀ ਇਹ ਗੱਲ?
ਬਿਲਕੁਲ 100% ਸੱਚ ਆ। ਮੈਂ ਕਹਿਣਾ ਜੇ ਤੁਹਾਨੂੰ ਮੀਡੀਆ ਤੁਹਾਡੇ ਨਾਲ ਹੈ, ਜੇ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਜਾਂ ਕੋਈ ਬੰਦਾ ਇਹ ਗੱਲ ਕਹੇ ਵੀ ਇਹ ਗੱਲ ਝੂਠੀ ਹੈ, ਇਸ ਤੋਂ ਬਾਅਦ ਮੀਡੀਆ ਲੈ ਕੇ ਜਾਊਂ ਮੈਂ। ਜਿਹੜੀ ਸੀਆਈ ਦਾ ਡਿਵੀਜ਼ਨ ਸੀਆਈ 1 ਤੇ ਸੀਆਈ 2 ਨੇਗੇ, ਸੀਆਈ 2 ਦੇ ਵਿੱਚ ਮੈਂ ਲੈ ਕੇ ਜਾਊਂਗਾ, ਮੈਂ ਇਕੱਲੇ ਇਕੱਲੇ ਨੂੰ ਦਿਖਾਊਂਗਾ ਵੀ ਆਹ ਬੰਦੇ ਨਾਲ ਮੇਰੇ ਲੁਧਿਆਣੇ ਦੀ ਘਟਨਾ।
ਇਹ ਲੁਧਿਆਣੇ ਦੀ ਘਟਨਾ। ਤੁਸੀਂ ਇੱਕ ਮਿੰਟ ਜੀ, ਤੁਸੀਂ ਕੁਐਸਚਨ ਰੋਕ ਲਓ ਇੱਕ ਮਿੰਟ, ਤੁਸੀਂ ਆਪਣਾ ਜਿਹੜਾ ਆਹ ਕੇਸਾਂ ਨਾਲ ਗੱਲ ਹੋਈ ਹੈਗੀ ਉਹ ਤੋਂ ਮਗਰੋਂ ਕੁਐਸਚਨ ਕਰ ਲਓ।
ਦੇਖੋ, ਅਸੀਂ ਗੱਲ ਇਹ ਕਰਦੇ ਹਾਂ ਕਿ ਅਸੀਂ ਵੀ ਇਹ ਗੱਲ ਉਠਾਈ ਸੀ ਕਿ ਭਾਨੇ ਨਾਲ ਜਿਹੜਾ ਬਹੁਤ ਵੱਡਾ ਜ਼ਬਰ ਹੋਇਆ, ਇਹ ਮਨੁੱਖੀ ਅਧਿਕਾਰਾਂ ਦੀ ਗੱਲ ਵੀ ਹੈ। ਕੀ ਸਾਡੀਆਂ ਹਾਈ ਕੋਰਟਾਂ, ਸਾਡੀਆਂ ਸੁਪਰੀਮ ਕੋਰਟਾਂ ਇਹ ਨੋਟਿਸ ਲੈਣਗੀਆਂ? ਕੀ ਜਿਹੜੇ ਸਾਡੇ ਮਨੁੱਖੀ ਅਧਿਕਾਰ ਸੰਗਠਨ ਬਣੇ ਉਹ ਨੋਟਿਸ ਲੈਣਗੇ? ਜਿਹੜੀਆਂ ਭਾਨੇ ਦੀਆਂ ਵੀਡੀਓ ਬਣਾਈਆਂ ਗਈਆਂ ਨੰਗਾ ਕਰਕੇ, ਕੁੱਟ ਕੇ, ਪਾਣੀ ਪਾ ਕੇ ਕਿ ਮੁੱਖ ਮੰਤਰੀ ਤੋਂ ਮਾਫੀ ਮੰਗ, ਉਹ ਵੀਡੀਓ ਤਾਂ ਅੱਜ ਵੀ ਉਹਨਾਂ ਦੇ ਫੋਨਾਂ 'ਚ ਹੀ ਹੋਣੀਆਂ ਨੇ। ਜਿਹੜੇ ਵੀ ਸੀਆਈ 1 ਜਾਂ 2 ਦੇ ਅਧਿਕਾਰੀ ਨੇ ਲੁਧਿਆਣੇ ਦੇ, ਉਹਨਾਂ ਦੇ ਮੋਬਾਈਲਾਂ ਦੇ ਵਿੱਚੋਂ ਰਿਕਾਰਡ ਡਾਟਾ ਤਾਂ ਪਿਆ ਹੋਣਾ, ਜੇ ਡਿਲੀਟ ਵੀ ਕਰ ਦੇਣਗੇ ਤਾਂ ਉਹ ਦੁਬਾਰਾ ਵੀ ਰਿਕਵਰ ਹੋ ਜਾਣਗੀਆਂ। ਇਹ ਬਹੁਤ ਵੱਡਾ ਘਾਣ ਆ ਮਨੁੱਖੀ ਅਧਿਕਾਰਾਂ ਦਾ, ਹੱਤਿਆ ਇੱਕ ਤਰ੍ਹਾਂ ਦੀ, ਜੋ ਮੁੱਖ ਮੰਤਰੀ ਨੇ ਕਰਾਈ ਆ। ਜੇ ਭਾਨੇ ਨੇ ਕਿਹਾ, ਹੁਣ ਭਾਨੇ ਨੇ ਕਿਸੇ ਉੱਥੇ ਏਸੀਪੀ ਨੂੰ, ਡੀਸੀਪੀ ਨੂੰ ਜਾਂ ਸੀਪੀ ਨੂੰ, ਜਿਹਨੂੰ ਮਰਜ਼ੀ ਕਹਿਤਾ, ਫਿਰ ਐਸਐਸਪੀ ਨੂੰ ਵੀ ਤੁਸੀਂ ਭਾਈ ਨੂੰ ਕੁੱਟ ਕੇ ਇਹਦੀ ਵੀਡੀਓ ਬਣਾ ਕੇ ਭੇਜੋ, ਤਾਂ ਕਿਸੇ ਅਫਸਰ ਦੀ ਜੁਰਤ ਨਹੀਂ ਵੀ ਕਿਸੇ ਮੁੱਖ ਮੰਤਰੀ ਨੂੰ ਕੋਈ ਜਵਾਬ ਦੇ। ਤਾਂ ਸਿੱਧੇ ਰੂਪ ਜ਼ਿੰਮੇਵਾਰ ਪੰਜਾਬ ਦਾ ਮੁੱਖ ਮੰਤਰੀ ਆ। ਸੋ ਇਹੋ ਜਿਹਾ ਮੁੱਖ ਮੰਤਰੀ ਪਹਿਲੀ ਵਾਰੀ ਦੇਖਿਆ ਹੋਣਾ ਕਿ ਇੱਕ ਨੌਜਵਾਨ ਜਿਹੜਾ ਬੋਲਣ ਵੀ ਇਹਨਾਂ ਨੇ ਲਾਏ, ਉਹ ਨੌਜਵਾਨ ਜਿਹੜਾ ਕਦੇ ਭਗਵੰਤ ਦੇ ਹੱਕ ਦੇ ਵਿੱਚ ਪਿੰਡ ਦੇ ਵਿੱਚ ਕੱਲਾ ਬੰਦਾ ਪੋਲਿੰਗ ਬੂਥ ਲਾਉਂਦਾ ਸੀ, ਤੇ ਉਸੇ ਬੰਦੇ ਨੂੰ ਥਾਣੇ ਦੇ ਵਿੱਚ ਸੀਆਈ ਦੇ ਵਿੱਚ ਤੂੰ ਨੰਗਾ ਕਰਾ ਕੇ, ਤੇ ਵੀਡੀਓ ਕਾਲ ਵਾਲੀ ਗੱਲ ਵੀ ਹੋਈ ਹੈ, ਇਹ ਵੀ ਦੱਸ ਵੀਡੀਓ ਕਾਲ ਵਾਲੀ।
ਇਹਨਾਂ ਨੇ ਕੋਈ ਕਸਰ ਛੱਡੀ ਨਹੀਂ ਬਾਈ ਜੀ, ਲੰਮਾ ਪਾ ਲਿਆ ਬੰਨ੍ਹ ਕੇ ਉੱਥੇ ਵੀਡੀਓ ਕਾਲਾਂ, ਵੀਡੀਓ ਬਣਾ ਪੋਸਟ ਪਰਸਨਲ। ਯਾਰ ਗੱਲ ਸੁਣੋ, ਸਰੀਰਕ ਅੰਗਾਂ ਤੇ ਇਹੋ ਜਿਹਾ ਕੁਝ ਕਰਕੇ ਮਜ਼ਾਕ ਕਰਨ ਦੀ ਕੀ ਆਦਤ ਹੈ? ਕੀ ਇਹ ਹਰਕਤ, ਇਹੋ ਜਿਹੀ ਹਰਕਤ ਕਰ ਰਹੇ ਆ? 307 ਦਾ ਪਰਚਾ, ਭੈਣ ਮੇਰੀ ਸਕੂਲ ਦੇ ਵਿੱਚ ਹੈ, 307 ਦਾ ਪਰਚਾ ਮੇਰੀ ਭੈਣ ਤੇ ਪਾਤਾ। ਦਾ ਧੰਨਵਾਦ ਇਹਨਾਂ ਆਗੂਆਂ ਦਾ। ਇਸ ਤੋਂ ਵੱਡਾ ਕੀ ਸਬੂਤ ਹੋਊਗਾ? 307 ਤੋਂ ਵੱਡਾ ਤਾਂ ਕੋਈ ਸਬੂਤ ਨਹੀਂ। ਭੈਣਾਂ ਮੇਰੀਆਂ ਸਕੂਲ ਦੇ ਵਿੱਚ ਨੇ ਕਿ ਉਹਨਾਂ ਦੇ ਫੜ ਕੇ ਪਰਚਾ ਪਾਤਾ, ਚੈਨੀ ਚੋਰ ਬਣਾਤਾ ਮੈਨੂੰ, 379 ਵੀ ਲਾਤੀ, ਜਿਹੜੇ ਬੰਦੇ ਨੂੰ ਮੈਂ ਜਾਣਦਾ ਤੱਕ ਨਹੀਂ। ਇਸ ਤੋਂ ਵੱਡੀ ਘਟਨਾ ਕੀ ਹੋਊਗੀ?
ਸਭ ਤੋਂ ਵੱਡੀ ਗੱਲ ਹੁੰਦੀ ਹੈ ਬੰਦੇ ਦੀ ਇੱਜ਼ਤ ਬੰਦਾ ਅਣਖ ਦੇ ਇੱਕ ਜਿਉਣਾ ਚਾਹੁੰਦਾ, ਸਵੈਮਾਨ ਨਾਲ ਹਰ ਬੰਦਾ ਜਿਉਣਾ ਚਾਹੁੰਦਾ। ਹਰ ਬੰਦੇ ਨੂੰ ਇਹ ਹੁੰਦਾ ਵੀ ਯਾਰ ਮੇਰੇ ਸਵੈਮਾਨ ਤੇ ਕੋਈ ਸੱਟ ਨਾ ਵੱਜੇ, ਮੇਰੀ ਇੱਜ਼ਤ ਅਣਖ ਦੇ ਬੰਦੇ ਤੇ ਗੱਲ ਆਉਂਦੀ ਤੇ ਬੰਦਾ ਮਰਨ ਮਾਰਨ ਤੱਕ ਹੋ ਜਾਂਦਾ। ਇੱਕ ਬੰਦੇ ਨੂੰ ਨੰਗਾ ਕਰਕੇ, ਕੁੱਟ ਕੇ, ਜ਼ਲੀਲ ਕਰਕੇ, ਉਹਦੀ ਵੀਡੀਓ ਬਣਾ ਕੇ ਤੇ ਵੀਡੀਓ ਕਾਲਾਂ ਦੇ ਤੁਸੀਂ ਮੁੱਖ ਮੰਤਰੀ ਨੂੰ ਦਿਖਾ ਰਹੇ ਆ। ਐਦੂੰ ਵੱਡਾ ਜ਼ਬਰ ਤੇ ਜ਼ੁਲਮ ਤੇ ਬੁੱਚੜਪਣਾ ਕੀ ਹੋ ਸਕਦਾ ਹੈ? ਕੋਈ ਉਹੀ 80-90 ਦਾ ਦੌਰ ਜਿਹੜਾ ਆਪਾਂ ਕਰਦੇ ਆ ਰਹੇ ਹਾਂ, ਜਿਹਦੇ ਬਾਰੇ ਗੱਲ ਸੁਣਦੇ ਆ ਰਹੇ ਹਾਂ, 80-90 ਸਾਡੇ ਨੌਜਵਾਨਾਂ ਨਾਲ, ਸਾਡੀਆਂ ਮੁਟਿਆਰਾਂ ਕੁੜੀਆਂ ਨਾਲ ਜੋ ਹੁੰਦਾ ਰਿਹਾ ਤਸ਼ੱਦਦ ਥਾਣਿਆਂ 'ਚ, ਸੀਆਈਏ ਸਟਾਫਾਂ ਦੇ ਵਿੱਚ, ਉਹੀ ਦੁਬਾਰਾ ਦੁਹਰਾਇਆ ਗਿਆ। ਅੱਜ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਕਿਹੜਾ ਕਿਹੜਾ ਇਹਦਾ ਨੋਟਿਸ ਲੈਂਦਾ ਹੈ ਤੇ ਕੀ ਇਹ ਗੱਲ। ਅਸੀਂ ਇਹਦੇ ਲਈ ਹਾਈ ਕੋਰਟ ਵੀ ਜਾਵਾਂਗੇ, ਇੱਥੇ ਨਹੀਂ ਖੜਨਾ। ਇਹ ਮਸਲਾ ਲੈ ਕੇ ਜਿੰਨੇ ਵੀ ਸੀਆਈਏ ਸਟਾਫ ਦੇ ਅਧਿਕਾਰੀ ਹੈ, ਚਾਹੇ ਉਹ ਕਮਿਸ਼ਨਰ ਹੈ ਲੁਧਿਆਣੇ ਪੁਲਿਸ ਦਾ, ਉਹਨਾਂ ਨੂੰ ਪਾਰਟੀ ਬਣਾ ਕੇ ਅਸੀਂ ਹਾਈ ਕੋਰਟ ਵੀ ਜਾਵਾਂਗੇ ਵੀ ਤਸਦੀਕ ਕਰਾਈ ਜਾਵੇ ਜੋ ਭਾਨੇ ਨਾਲ ਉੱਥੇ ਅਣਮਨੁੱਖੀ ਤਸ਼ੱਦਦ ਹੋਇਆ।
ਇਸ ਦੌਰਾਨ ਲੱਖਾ ਸਿਧਾਣਾ ਨੇ ਐਲਾਨ ਕੀਤਾ ਕਿ ਭਾਨਾ ਸਿੱਧੂ ਉੱਪਰ ਹੋਏ ਤਮਾਮ ਪਰਚੇ ਰੱਦ ਕਰ ਦਿੱਤੇ ਗਏ ਨੇ, ਜਿਸ ਤੇ ਬਕਾਇਦਾ ਉਹਨਾਂ ਕੋਲ ਲਿਖਤੀ ਨੋਟਿਸ ਵੀ ਪਹੁੰਚੇ ਨੇ, ਜਦਕਿ ਭਾਨੇ ਦੀਆਂ ਭੈਣਾਂ ਤੇ ਹੋਇਆ ਪਰਚਾ ਵੀ ਪੁਲਿਸ ਨੇ ਰੱਦ ਕਰ ਦਿੱਤਾ ਹੈ।
ਦੂਜੀ ਗੱਲ ਆ ਜਾਂਦੀ ਹੈ ਜੀ ਕਿ ਜਿਹੜੇ ਮੁਕੱਦਮਿਆਂ ਦੀ ਗੱਲ ਹੈ, ਮੁਕੱਦਮੇ ਜਿਹੜੇ ਦਰਜ ਹੋਏ ਭਾਨੇ ਦੇ ਉੱਤੇ, ਲੁਧਿਆਣੇ ਮੁਕੱਦਮਾ ਦਰਜ ਹੋਇਆ, ਪਟਿਆਲੇ ਮੁਕੱਦਮਾ ਦਰਜ ਹੋਇਆ, ਹੋਰ ਮੁਕੱਦਮਾ ਦਰਜ ਹੋਇਆ, ਮੋਹਾਲੀ ਮੁਕੱਦਮਾ ਦਰਜ ਹੋਇਆ। ਉਹ ਮੁਕੱਦਮੇ ਸਾਡੇ ਕੋਲ ਰਿਪੋਰਟਾਂ ਨੇ, ਲੈ ਕੇ ਤੁਸੀਂ ਪੜ੍ਹ ਸਕਦੇ ਹੋ। ਇਹ ਮੁਕੱਦਮੇ ਜਿਹੜੇ ਉਹ ਖਾਰਜ ਹੋ ਚੁੱਕੇ ਆ। ਇਹ ਸਾਡੇ ਕੋਲ ਲਿਖਤੀ ਰੂਪ ਦੇ ਵਿੱਚ ਇਹ ਸਾਰੀਆਂ ਰਿਪੋਰਟਾਂ ਜਿਹੜੀਆਂ ਉਹ ਆ ਚੁੱਕੀਆਂ ਨੇ। ਇਹ ਤੁਹਾਨੂੰ ਜਿਹੜਾ ਵੀ ਕੋਈ ਪੱਤਰਕਾਰ ਭਰਾ ਚਾਹੁੰਦਾ, ਉਹਨੂੰ ਅਸੀਂ ਦੇ ਦਿਆਂਗੇ ਵੀ ਇਹ ਮੁਕੱਦਮੇ ਇਹਨਾਂ ਨੇ ਸਾਰੇ ਮੁਕੱਦਮੇ ਜਿਹੜੇ ਉਹ ਖਾਰਜ ਕਰਕੇ, ਜਿਹੜੀ ਗੱਲ ਜਿਹੜੀ ਰੇੜਕਾ ਆਪਣਾ ਫਸਿਆ ਹੋਇਆ ਜਿਹੜੀ ਗੱਲ ਦੇ ਉੱਤੇ, ਜਿਹੜੇ ਕਹਿੰਦੇ ਤੁਸੀਂ ਜ਼ਮਾਨਤ ਕਰਾ ਕੇ ਬਾਹਰ ਲੈ ਕੇ ਆਓ, ਤੇ ਸਾਡਾ ਇਹ ਸੀ ਵੀ ਜੇ ਜ਼ਮਾਨਤ ਅਸੀਂ ਤਾਂ ਕਰਾਵਾਂਗੇ ਜੇ ਅਸੀਂ ਦੋਸ਼ੀ ਹੋਵਾਂਗੇ, ਜੇ ਅਸੀਂ ਗੁਨਾਹ ਕੀਤਾ ਹੋ, ਅਸੀਂ ਚੈਨੀਆਂ ਭਾਨੇ ਨੇ ਖੋਹੀਆਂ ਹੋਣਗੀਆਂ, ਫਿਰੌਤੀਆਂ ਮੰਗੀਆਂ ਹੋਣਗੀਆਂ, ਤਾਂ ਅਸੀਂ ਜ਼ਮਾਨਤ ਕਰਾਵਾਂਗੇ, ਨਹੀਂ ਅਸੀਂ ਜ਼ਮਾਨਤ ਨਹੀਂ ਕਰਾਵਾਂਗੇ। ਇਸ ਲਈ ਸਾਰੇ ਪਰਚਿਆਂ ਦੀਆਂ ਕਾਪੀਆਂ ਸਾਡੇ ਕੋਲ ਆ, ਤੁਸੀਂ ਲੈ ਸਕਦੇ ਹੋ। ਇਹ ਪਰਚੇ ਡਿਸਚਾਰਜ ਹੋ ਚੁੱਕੇ ਆ। ਜਿਹੜਾ 307 ਦਾ ਮੁਕੱਦਮਾ ਦਰਜ ਹੋਇਆ ਸੀ ਧਨੌਲੇ, ਭਾਨੇ ਦੀਆਂ ਦੋਨੇ ਭੈਣਾਂ ਤੇ, ਬਾਪੂ ਤੇ, ਭਰਾ ਤੇ, ਮੇਰੇ ਤੇ, ਸਾਰੇ ਹੋਰ ਵੱਖ-ਵੱਖ ਜਿਹੜੇ ਯੂਟਿਊਬਾਂ ਚਲਾਉਂਦੇ ਆ ਉਹਨਾਂ ਤੇ, 18 ਬੰਦਿਆਂ ਦੇ ਮੁਕੱਦਮਾ ਦਰਜ ਸੀ, ਉਹ ਮੁਕੱਦਮਾ ਵੀ ਇਹਨਾਂ ਨੇ ਖਾਰਜ ਕਰ ਦਿੱਤਾ ਹੈ। ਅਬੋਹਰ ਦੇ ਮੁਕੱਦਮੇ ਦੀ ਰਿਪੋਰਟ ਹੈ, ਪਟਿਆਲੇ ਦੇ ਮੁਕੱਦਮੇ ਦੀ ਰਿਪੋਰਟ ਹੈ, ਲੁਧਿਆਣੇ ਦੇ ਮੁਕੱਦਮੇ ਦੀ, ਸਾਰੀਆਂ ਰਿਪੋਰਟਾਂ ਸਾਡੇ ਕੋਲ, ਤੁਸੀਂ ਲੈ ਸਕਦੇ ਹੋ। ਸਾਰੇ ਮੁਕੱਦਮੇ ਜਿਹੜੇ ਉਹ ਖਾਰਜ ਕਰਕੇ, ਰੱਦ ਕਰਕੇ ਬਾਹਰ ਆ ਚੁੱਕੇ।
ਦੱਸ ਦਈਏ ਕਿ ਅੱਜ ਬਾਅਦ ਦੁਪਹਿਰ ਭਾਨਾ ਸਿੱਧੂ ਨੂੰ ਮਲੇਰਕੋਟਲਾ ਦੀ ਜੇਲ੍ਹ ਚੋਂ ਬਾਹਰ ਕੱਢਿਆ ਗਿਆ ਸੀ, ਜਿਸ ਤੋਂ ਬਾਅਦ ਭਾਨਾ ਸਿੱਧੂ ਆਪਣੇ ਪਿੰਡ ਪਹੁੰਚੇ ਨੇ ਅਤੇ ਸਰਕਾਰ ਤੇ ਵਰਦੇ ਨਜ਼ਰ ਆਏ। ਇਹ ਵੀ ਦੱਸ ਦਈਏ ਕਿ ਭਾਨਾ ਸਿੱਧੂ ਨੂੰ 20 ਜਨਵਰੀ ਨੂੰ ਲੁਧਿਆਣਾ ਪੁਲਿਸ ਨੇ ਟਰੈਵਲ ਏਜੰਟ ਤੋਂ 10,000 ਰੁਪਏ ਮੰਗਣ ਦੇ ਇਲਜ਼ਾਮ 'ਚ ਗ੍ਰਿਫਤਾਰ ਕੀਤਾ ਸੀ ਅਤੇ ਇਸ ਤੋਂ ਬਾਅਦ 3 ਫਰਵਰੀ ਨੂੰ ਭਾਨਾ ਸਿੱਧੂ ਦੀ ਰਿਹਾਈ ਲਈ ਹੋਏ ਸੰਘਰਸ਼ ਤੋਂ ਬਾਅਦ ਭਾਨਾ ਸਿੱਧੂ ਦੀਆਂ ਭੈਣਾਂ ਤੇ ਵੀ ਪਰਚਾ ਦਰਜ ਕੀਤਾ ਗਿਆ ਸੀ। Bureau report, Central Punjab TV.